ਇਸ ਜੋ ਫੈਡਰਲ ਸਟਰਕਚਰ ਦੇ ਵਿੱਚ ਇਸ ਲੋਕਤੰਤਰ ਦੇ ਅੰਦਰ ਇਸ ਭਾਰਤ ਮਜ਼ਬੂਤ ਲੋਕਤੰਤਰ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕਰ ਜੀ ਨੇ ਬਣਾਇਆ ਸੀਗਾ ਉਹ ਸੰਵਿਧਾਨ ਨੂੰ ਉਹ ਸੰਵਿਧਾਨ ਦੀ ਆਤਮਾ ਨੂੰ ਉਹ ਸੰਵਿਧਾਨ ਦੇ ਫੈਡਰਲ ਸਟਰਕਚਰ ਨੂੰ ਉਹ ਸੰਵਿਧਾਨ ਦੀ ਪ੍ਰੀਅੰਭਕਲ ਨੂੰ ਉਹ ਸੰਵਿਧਾਨ ਦੇ ਬੇਸਿਕ ਸਟਰਕਚਰ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਟੈਸਟਸ ਕਰਨਾ ਚਾਹੁੰਦੀ ਆ ਕਿਸ ਤਰ੍ਹਾਂ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਬੜਾ ਸਪਸ਼ਟ ਆ ਇਸ ਬਿੱਲ ਦੇ ਅੰਦਰ ਕਿ ਜੇਕਰ ਕਿਸੇ ਸਟੇਟ ਦੀ ਅਸੈਂਬਲੀ ਦੀ ਚੋਣ ਕਿਸੇ ਵੀ ਕਾਰਨ ਦੇ ਕਰਕੇ ਤੈ ਸਮੇਂ ਸੀਮਾ ਤੇ ਨਹੀਂ ਹੁੰਦੀ ਯਾਨੀ ਕਿ ਇੱਕ ਸਰਟਨ ਡੇਟ ਨੂੰ ਇੱਕ ਸਰਟਨ ਈਅਰ ਦੇ ਅੰਦਰ ਇੱਕ ਸਰਟਨ ਮਹੀਨੇ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੀ ਚੋਣ ਹੋ ਰਹੀ ਆ ਔਰ ਉਸੇ ਸਮੇਂ ਪੂਰੇ ਦੇਸ਼ ਦੀਆਂ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ ਪਰ ਲੇਕਿਨ ਜੇ ਕਿਸੇ ਕਰਕੇ ਕਿਸੇ ਕਾਰਨ ਦੇ ਕਰਕੇ ਕਿਸੇ ਸਟੇਟ ਦੀ ਗੜਬੜੀ ਦੇ ਕਾਰਨ ਕਿਸੇ ਸਟੇਟ ਦੀ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਨਸਟੀਚਿਊਸ਼ਨਲ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਿਸੇ ਸਟੇਟ ਦੇ ਅੰਦਰ ਕੋਈ ਹੋਰ ਕੁਦਰਤੀ ਆਫਤ ਹੋਣ ਦੇ ਕਾਰਨ ਉਸ ਸਟੇਟ ਦੀ ਅਸੈਂਬਲੀ ਨਹੀਂ ਦੀ ਇਲੈਕਸ਼ਨ ਨਹੀਂ ਹੋ ਰਹੀ ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀਆਂ ਪੋਸਟਪੋਨ ਹੋ ਰਹੀ ਆ ਸਾਲ ਲਈ ਸੇਲ ਵੀ ਲੈ ਲਈ 2 ਸਾਲ ਲਈ ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ 2 ਸਾਲਾ ਬਾਅਦ 3 ਸਾਲਾ ਬਾਅਦ ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਹੋਇਆ 2 ਸਾਲ ਹੋਊਗੀ ਜਾਂ 6 ਮਹੀਨੇ ਹੋਊਗੀ ਜਾਂ ਸਾਲ ਹੋਊਗੀ ਜਿਹੜਾ ਵੀ ਟਾਈਮ ਬਚਦਾਗਾ ਉਹ ਹੋਊਗੀ ਤਾਂ ਮੈਂ ਸਮਝਦਾ ਇਹ ਦੇਸ਼ ਦਾ ਇਹ ਫੈਡਰਲ ਸਟਰਕਚਰ ਬੜਿਆ ਹੋਇਆਗਾ ਜਿਹਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਲੱਗੀਆਂ ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇ ਗੀਆਂ ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਨੇ ਗਏ ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇ ਗੀਆਂ ਖੇਤਰੀ ਪਾਰਟੀਆਂ ਨੇ ਗੀਆਂ ਬਹੁਤ ਸਾਰੇ ਨੈਸ਼ਨਲ ਪਾਰਟੀ ਨੇ ਗੀਆਂ ਉਹਨਾਂ ਉਸ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਜਿਹੜਾ ਬੈਲ ਜਿਹੜਾ ਦੇਸ਼ ਦੀ ਪਾਰਲੀਮੈਂਟ 'ਚ ਪੇਸ਼ ਹੋਇਆ ਔਰ ਉਸ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬਿੱਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ ਪੁਆਇੰਟ ਬਣ ਸਕੇ ਵਿਚਾਰ ਬਣ ਸਕੇ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ पुरजोर ਵਿਰੋਧ ਕਰਦੇ ਹਾਂ ਕਿਉਂਕਿ ਜਿਹੜੀ ਪ੍ਰੇਮਬਲਾ ਜਿਹੜੀ ਸੰਵਧਾਨ ਦੀ ਪ੍ਰੇਮਬਲਾ ਸਸਿਸ਼ਨ ਦੀ ਪ੍ਰੇਮਬਲਾ ਇਹਦੀ ਉਹ ਸਰਿਆ ਮ ਲੰਗਣਾਗੀ ਸੰਵਿਧਾਨ ਦੀ ਆਤਮਾ ਦੀ ਲੰਗਣਾਗੀ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕਰ ਜੀ ਨੇ ਬੜਾਇਆਗਾ ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ذریعے ਲੈ ਕੇ ਆ ਰਹੀ ਆ ਸੋ ਅਸੀਂ ਇਹਦਾ ਵਿਰੋਧ ਕੀਤਾਗਾ ਮੈਂ ਛੋਟੇ ਜਿਹੇ ਐਗਜ਼ਾਮਪਲ ਜਰੂਰ ਦੇਊਗਾ ਕਿ ਕੇਸ ਸੈਕਸ਼ਨ ਦੇ ਅੰਦਰ ਇਹਦੇ ਬਿਲ ਦੇ ਅੰਦਰ ਸੈਕਸ਼ਨ 5 ਆ सेक्शन फाइव लिखा गया इफ द इलेक्शन कमीशन इज ऑफ द ओपीनियन द इलेक्शन टू एनी लैजिस्लेटिव असेंबली कैन नॉट बी कंडक्टेड अलोंग विद द जनरल इलेक्शन टू द हाउस ऑफ द पीपल यानी के देश पार्लियामेंट इलेक्शन नहीं हो रही इट मे मेक ए रिकमेंडेशन टू द प्रेजिडेंट टू डेयर बाई एन अर्डर द इलेक्शन टू दू दबली मे बी कंडक्टेड ਇਹ ਤੇ ਲੇਟਰ ਸਟੇਟ ਡੇਟ ਇਟ ਸ਼ੋਜ਼ ਕਿ ਜੇਕਰ ਦੇਸ਼ ਦੀ ਪਾਰਲੀਮੈਂਟ ਦੇ ਨਾਲ ਇਲੈਕਸ਼ਨ ਨਹੀਂ ਹੋ ਰਹੀ ਤਾ ਲੇਟਰ ਸਟੇਟ ਹੀ ਹੋਗੀ ਅਗਲੇ ਕਲਾਜ਼ ਇਹ ਕਹਿ ਰਹੇ ਨੇ ਕਿ ਦੀ ਟਰਮ ਜਿਹੜੀ ਆ ਉਹ ਜਿਹੜਾ ਰਹਿੰਦਾ ਸਮਾਂਗਾ ਪਾਰਲੀਮੈਂਟ ਦਾ ਉਹੀ ਹੋਊਗੀ ਯਾਨੀ ਕਿਸੇ ਅਸੈਂਬਲੀ ਦੇ ਕੀ ਹੋਇਆ ਕਿਸੇ ਅਸੈਂਬਲੀ ਦੇ ਅੰਦਰ ਡਿਫੈਕਸ਼ਨ ਹੋਗੀ ਕਿਸੇ ਅਸੈਂਬਲੀ ਦੇ ਅੰਦਰ ਵਿਧਾਨ ਸਭਾ ਦੇ ਅੰਦਰ ਡਿਫੈਕਸ਼ਨ ਹੋਗੀ ਪਾਰਟੀਆਂ ਟੁੱਟ ਗਈਆਂ ਪਾਰਟੀ ਦੀ ਸਰਕਾਰ ਨਾ ਰਹੀ ਤਾਂ ਜਾਤਾ ਫਿਰ ਉਹਦੀ ਮਿਡ ਟਰਮ ਇਲੈਕਸ਼ਨ ਹੋਊਗੀ ਮਿਡ ਟਰਮ ਇਲੈਕਸ਼ਨ ਜਿਹੜੀ ਆ 5 ਇਅਰ ਲਈ ਨਹੀਂ ਹੋਊਗੀ ਮਿਡ ਟਰਮ ਜਿਹੜੀ ਇਲੈਕਸ਼ਨ ਆ ਉਹ ਓਨਲੀ ਓਨਲੀ ਉਹ 2 ਸਾਲ ਦੇ ਰਮੇਨਿੰਗ ਪੀਰੀਅਡ ਲਈ ਸਾਲ ਦੇ ਰਮੇਨਿੰਗ ਪੀਰੀਅਡ ਲਈ 6 ਮਹੀਨਿਆਂ ਦੇ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੀ ਇੱਕ ਪਾਸੇ ਇਹ ਜਦੋਂ ਬਿੱਲ ਲੈ ਕੇ ਆਏ ਸੀ ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੇਸ਼ ਦੇ ਅੰਦਰ ਬਾਰ-ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ ਅਸੀਂ ਖਰਚਾ ਘਟਾਉਣਾ ਚਾਹੁੰਦੇ ਆਗੇ ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਆ ਜੀ ਔਰ ਪੋਲੀਟਿਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਆ ਜੀ ਔਰ ਬਾਰ-ਬਾਰ ਕੋਡ ਆਫ ਕੰਡਕਟ ਲੱਗਦਾਗਾ ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਆ ਜੀ ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ ਇਸ ਗੱਲ ਨੂੰ ਲੈ ਕੇ ਆਈ ਸੀ ਪਰ ਲੇਕਿਨ ਆ ਜਿਹੜੀਆਂ ਸਰਟਨ ਆ ਜਿਹੜੀਆਂ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਕਸ਼ਨ ਪਾਜਾਂ ਰਹੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਇਸ ਗੱਲ ਦਾ ਸਬੂਤ ਰਹੀਆਂ ਕਿ ਦੇਸ਼ ਦੇ ਅੰਦਰ ਮਲਟੀਪਲ ਲੈਕਚਰ ਹੋਣੀਆਂ ਬੰਦ ਨਹੀਂ ਹੋਣੀਆਂ ਵਨ ਨੇਸ਼ਨ ਵਨ ఎలక్షన్ జడి ఆ ఓ ਹੋਣੀ ਨਹੀਂ ਹੈਗੀ 2-3 సాలਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਰਾਣੀ ਤਰੀਕ ਦੇ ਹੋਊਗੀ ਹਿਮਾਚਲ ਦੀ ਫਰਾਣੀ ਦੇ ਹੋਊਗੀ ਯਾਨੀ 5 ਸਾਲਾਂ ਬਾਅਦ ਵੀ ਹੋਇਆ ਕਰ ਲਈਆਂ 3 ਵਿਚ ਬਿਨ ਵੀ ਹੋਇਆ ਕਰ ਲਈਆਂ ਬਚਕਾਰ ਵੀ ਹੋਇਆ ਕਰ ਲਈਆਂ ਕਿ ਸਾਲ ਬਾਅਦ ਹੋਗੀ ਕਿਤੇ 2 ਸਾਲ ਬਾਅਦ ਹੋਗੀ ਕਿਤੇ 3 ਸਾਲ ਬਾਅਦ ਹੋਗੀ ਯਾਨੀ ਕਿ ਇਹ ਤਾਂ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣਗੀਆਂ ਸੋ ਇਹਦੇ ਵਿੱਚੋਂ ਬੜਾ ਜਿਹੜਾ ਲੁਕਮਾ ਆ ਜਾਂਦਾਗਾ ਜਿਹੜਾ ਇੰਟਰਨਲ ਏਜੰਡਾ ਗਾ ਭਾਰਤ ਜਨਤਾ ਪਾਰਟੀ ਦਾ ਉਹ ਆ ਕਿ ਬਾਬਾ ਸਾਹਿਬ ਭੀਮrao Ambedkar ji ਦੁਆਰਾ ਬੜਾਇ ਸੰਵਿਧਾਨ ਨੂੰ ਖਤਮ ਕਰਨਾ ਇੱਕ ਇੱਕ ਕਰਕੇ ਭਾਰਤ ਜਨਤਾ ਪਾਰਟੀ ਕੀ ਕਰਕੇ ਐਮੈਂਡਮੈਂਟ ਲੈ ਕੇ ਆ ਰਹੀ ਆ ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ ਤਾਂ ਕਿ ਹੌਲੀ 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 ਜੋ ਸੰਵਿਧਾਨ ਦਲਤਾਂ ਦੇ ਮਸੀਹਾ ਜੋ ਸੰਵਿਧਾਨ ਅਨੁਸੂਚਿਤ ਜਾਤੀ ਜਨ ਜਾਤੀਆਂ ਨੇ ਮਸੀਹਾ ਬਾਬਾ ਸਾਹਿਬ ਭੀਮrao Ambedkar ji ਲੈ ਕੇ ਆਏ ਸੀਗੇ ਉਹਨੂੰ ਖਤਮ ਕਰਨਾਗਾ ਉਹਦੇ ਵਿੱਚ ਇਹ ਚਾਲ ਆ ਸੋ ਆਮ ਆਦਮੀ ਪਾਰਟੀ ਵੱਲੋਂ ਇਸ ਬਿੱਲ ਦਾ ਅਸੀਂ ਵਿਰੋਧ ਕਰਦੇ ਆ ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਲਾ ਕੇ ਆਏਗੇ ਔਰ ਇਨ ਰਾਈਟਿੰਗ ਦੇ ਅੰਦਰ ਵੀ ਰਿਟਰਨ ਦੇ ਵਿੱਚ ਵੀ ਦੇ ਕੇ ਆਏਗੇ ਔਰ ਕੁਝ ਕਲਾਸ ਜਿਹੜੀਆਂ ਅੱਜ ਪਤਾ ਲੱਗੀਆਂ ਉਹਨਾਂ ਦਾ ਵੀ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦੇਵਾਂਗੇ ਔਰ ਭੇਜਾਂਗੇ ਤਾਂ ਕਿ ਇਹ ਬਿੱਲ ਜਿਹੜਾ ਪਾਰਲੀਮੈਂਟ ਪਾਸ ਨਾ ਹੋਵੇ ਤੂ ਥਰਡ ਮੈਜੋਰਟੀ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲ ਹੈ ਨਹੀਂ ਪਰ ਲੇਕਿਨ ਦੇਖਦੇ ਆ ਕਿ ਕਾਂਗਰਸ ਪਾਰਟੀ ਕਿਤੇ ਲੁਕਵੇਂ ਰੂਪ ਚ ਸਪੋਰਟ ਕਰਦੀ ਹੈ ਨਹੀਂ ਕਰਦੀ ਕਿ ਸੰਵਿਧਾਨ ਬਚਾਉਣ ਲਈ ਬਾਹਰ ਹੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਯਾ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ ਰੋਲ ਲਵਾਉਦੀ ਆ ਹੁਣ ਮੈਂ ਇਹ ਗੱਲ ਜਿਹੜੀ ਆ ਆਉਣ ਵਾਲੇ ਸਮੇਂ ਚ ਪਤਾ ਲੱਗੂਗੀ ਬਹੁਤ ਬਹੁਤ ਧੰਨਵਾਦ ਸਰ ਅਲੱਗ ਅਲੱਗ ਜੋ ਪਾਰਟੀਆਂ ਆ ਜਦੋਂ ਅਸੀਂ ਉਹਨਾਂ ਸੇ ਬਾਹਰ ਬਾਤ ਕੀਤੀ ਤਾਂ ਉਹ ਕਹਿ ਰਹੇ ਆ ਕਿ ਹਮ ਵੀ ਇਸ ਬਿਲ ਦਾ ਵਿਰੋਧ ਕਰਦੇ ਆ ਤਾਂ ਪੰਜਾਬ ਦੀ ਜਿਤਨੀ ਪਾਰਟੀਆਂ ਆ ਉਹ ਸਾਰੀ ਇਸ ਬਿਲ ਦਾ ਵਿਰੋਧ ਕਰ ਰਹੀਆਂ ਨੇ ਇਸ ਕੇ ਸਾਥ ਖੜੇ ਨੇ ਤਾਂ ਕਿਆ ਸਰਬਧਰਿਆ ਬੈਠਕ ਬੁਲਾ ਕੇ ਕੁਝ ਤੈਅ ਕੀਤਾ ਜਾਏਗਾ ਆਪਸ ਵਿੱਚ? ਅਭੀ ਦੇਖਿਏ ਸਰਬਧਰਿਆ ਬੈਠਕ ਕੀ ਕੋਈ एट दिस स्टेज जरूरत नहीं है क्योंकि जितनी भी पार्टियां हैं उन सभी पार्टियों ने ज्वाइंट पार्लियामेंट कमेटी के, के सामने अपना व्यू पॉइंट अपना पक्ष रखा है कि हम इस बिल का विरोध करते हैं आने वाले समय में जरूरत पड़ेगी तो हम इसको बुला सकते हैं पर लेकिन एट दिस स्टेज हम सर्वदलीय मीटिंग नहीं बुलाएंगे